ਨਹੀਂ ਕਿੰਨੀ ਕੁ ਵਾਰ ਪੋਚੇ ਲਾਉਣੇ ਆ, ਸਵੇਰ ਦੇ ਆ ਦੂਜੀ ਵਾਰ ਲਾ ਲਏ ਆ। ਤੇ ਕੀ ਤੇਰਾ ਫਾਇਦਾ ਉਹ ਗੱਲ ਵੀ ਤੂੰ ਕਿਤੇ ਘੱਟਾ ਤੇ ਆਈ ਜਾਣਾ ਵਾ। ਆਹ ਕੀ ਹੋਇਆ ਵਾ ਅੱਜ?
ਨਹੀਂ ਨਹੀਂ, ਮੈਂ ਕਹਿਣ ਡਈ ਹਾਂ ਵੀ ਬ- ਗੰਦ ਗੰਦਗੀ ਜੀ ਮੈਨੂੰ ਤੇ ਚੰਗੀ ਨਹੀਂ ਲੱਗਦੀ, ਆਪਣੀਆਂ ਪੈੜਾਂ ਜਿਹੀਆਂ ਲੱਗ ਜਾਂਦੀਆਂ ਪੈਰਾਂ ਨੂੰ।
ਨਹੀਂ ਜਦੋਂ ਸਵੇਰੇ ਪੋਚਾ ਲਾ ਲਿਆ ਤੇ ਫੇਰ ਕੀ ਕਰਨ ਨੂੰ ਡਾਇਆ ਦੀਦੀ ਆਪਣੀ ਨੂੰ?
ਆ ਜਾਓ ਮੰਮੀ।
ਪਾਣੀ ਦੇ ਅਮਨ।
ਉਹ ਆਪੇ ਕਹਿੰਦੇ ਮੈਂ ਲਾਉਣਾ, ਮੈਂ ਫੜ ਪੜਨ ਬਹਿ ਗਈ ਸੀ।
ਬਣ ਗਈ ਗੱਲ ਬੈਂਕ ਦੀ?
ਬਣ ਗਈ ਆ ਬੜਾ ਲੋਖ ਲਾ ਕੇ ਤੇ ਉਹ ਗੱਲ।
ਉਹ ਭੀੜ ਹੁੰਦੀ ਆ ਨਾ ਬੈਂਕਾਂ 'ਚ।
ਭੀੜ ਥੋੜੀ ਜਿਹੀ ਕਿਤੇ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਬਹੁਤ ਪਾਣੀ ਲਿਆਉਂਦੀ ਸੋਨੀਆ, ਮੈਂ ਬਸ ਰਹਿ ਗਿਆ ਥੋੜਾ ਹੀ ਕੰਮ, ਪੋਚਾ ਲਾ ਹੀ ਲਵਾਂ। ਸੋਨੀਆ ਲੈ ਆ ਪਾਣੀ, ਗਰਮੀ ਬੜੀ ਆ।
ਹਾਂਜੀ। ਲਓ,
ਲੈ।
ਬਣ ਗਈ ਗੱਲ?
ਇੰਨੇ ਚਿਰ ਖਲੋਤੀ ਰਹੀ ਤੇ ਗੱਲ ਬਣਾ ਕੇ ਹੁਣੀ ਕੀ ਕਰਨਾ ਹੈ ਫਿਰ ਹੈਂ?
ਠੀਕ ਆ। ਬੜਾ ਟਾਈਮ ਲੱਗ ਗਿਆ ਨਾ।
ਬੜੀ ਗਰਮੀ ਆ।
ਗਰਮੀ ਤੇ ਹੈ ਹੀ ਕੀ ਕਰਨਾ।
ਲੈ ਫੜ।
ਚਲ ਇੱਥੇ ਰਹਿ ਗਿਆ ਸੀ ਲੱਗਣਾ ਵਾ ਬਸ, ਬਾਕੀ ਤੇ ਹੋ ਗਿਆ।
ਚੱਲ ਹਾਂ ਰੱਖਿਆ ਪਹਿਲਾਂ। ਨਹੀਂ ਬੱਸ ਕਰ ਭੈਣਾ, ਬੱਸ ਕਰ।
ਬਸ ਬਸ ਹੋ ਗਿਆ ਸੀ, ਆਹੀ ਆਹੀ ਬਸ ਉਧਰ ਲੱਗਾ ਸੀ।
ਹਲੋ।
ਮੇਰੇ ਆ?
ਅਸੀਂ ਨਹੀਂ ਸਿਰਫ ਤੇਰੇ, ਬਾਕੀ ਪੈਸੇ ਤੇਰੇ ਹੀ ਆ, ਹਨਾ?
ਠੀਕ ਆ।
ਆਹੋ।
ਮੰਮੀ, ਅੱਜ ਜਦੋਂ ਤੁਸੀਂ ਚਲੇ ਗਏ ਸੀ ਨਾ, ਤੇ ਨਾ ਤਾਈ ਨੇ ਦੀਦੀ ਨੂੰ ਨਾ ਬਹੁਤ ਗੱਲਾਂ ਕੀਤੀਆਂ।
ਹੂੰ। ਕਿਉਂ?
ਤਾਈ ਚਲ ਗਈ ਗੁਆਂਢੀਆਂ ਘਰ ਤੇ ਮੈਂ ਤੇ ਜੋਬਨ ਵੀਰ ਨਾ ਬਾਹਰ ਬੈਠੇ ਸੀ ਪੜਨ, ਤੇ ਤਾਈ ਵੀਰੇ ਨੂੰ ਕਹਿ ਕੇ ਗਈ ਸੀਗੀ ਕਿ ਦਵਾਈ ਵੱਲੋਂ, ਉਹ ਸੌਰੀ, ਸਬਜ਼ੀ ਵੱਲੋਂ ਕਿ ਜਾ ਕੇ ਸਬਜ਼ੀ ਲੈ ਆ।
ਹੂੰ। ਅੱਛਾ।
ਤੇ ਵੀਰਾ ਬਹਿ ਗਿਆ ਤੇ ਦੀਦੀ ਚਾਹ ਲੈ ਆਈ ਤੇ ਆਪਾਂ ਮੰਜੇ ਤੇ ਬਹਿ ਕੇ ਚਾਹ ਪੀਂਦੇ ਪਏ ਤੇ ਉੱਧਰੋਂ ਤਾਈ ਆ ਗਈ। ਤਾਈ ਦੀਦੀ ਨੂੰ ਕਹਿੰਦੀ ਹਿੜ ਹਿੜ ਕਰਦੀ ਆ ਇਹ, ਮੋਢਿਆਂ ਨਾਲ ਮੋਢਾ ਜੋੜ ਕੇ ਬਹਿੰਦੀ ਆ, ਬੜਾ ਬੋਲੀ ਤੇ ਦੀਦੀ ਅੰਦਰ ਆ ਕੇ ਰੋਣ ਲੱਗ ਪਈ।
ਕੀ ਦੱਸ ਤੇਰੀ ਤਾਈ ਦਾ ਕਰਾਂ, ਇਹ ਤੇ ਮੇਰੇ ਵਾਲਾ ਹਾਲ ਲੱਭਦੀ ਆ ਵੀ ਜਿਹਨੂੰ ਨੀ ਉਹਨੂੰ ਉੱਠ ਕੇ ਮੇਰੇ ਵਾਂਗੂ ਗੱਲਾਂ, ਜਦੋਂ ਉੱਠੀ ਗੱਲ ਕਰ ਲਈ, ਜਦੋਂ ਉੱਠੀ ਗੱਲ ਕਰ ਲਈ, ਤੇ ਕੀ ਆਖੂਗੀ ਵੀ ਬਗਾਨੀ ਕੁੜੀ ਜਾ ਕੇ ਵੀ ਇਹ ਇੰਨੀਆਂ ਗੱਲਾਂ ਉੱਥੇ ਕਰਦੀ, ਆਪਣਾ ਤੇ ਘਰ ਦਾ ਡਈ ਆ ਪਾਜ ਕੱਢਣ ਜਾਣ ਕੇ।
ਬੜਾ ਰੋਈ ਦੀਦੀ। ਗੁਆਂਢੀਆਂ ਘਰੋਂ ਆਈ ਸੀਗੀ ਤੇ ਉਦੋਂ ਆ ਕੇ ਇੰਨਾ ਬੋਲੀ ਨਾ।
ਇਹਦਾ ਨਾ ਜਿੱਦਾਂ ਆਂਦੇ ਹੁੰਦੇ ਵੀ ਦਿਮਾਗ ਫਿਰ ਗਿਆ ਵਾ, ਅਸਰ ਨਾ ਕਰਿਆ ਕਰੋ, ਰਹਿਣ ਦਿਆ ਕਰੋ।
ਮੈਂ ਤੇ ਦੀਦੀ ਨੂੰ ਕਿਹਾ ਸੀ ਤੇ ਦੀਦੀ ਤੇ ਰੋਈ ਜਾਵੇ।
ਜਲੂਸ। ਹਮ, ਹੋਏ ਹਾਏ, ਤੇ ਤੂੰ ਚੁੱਪ ਕਰਾਉਣਾ ਸੀ ਨਾ, ਆਖਣਾ ਇਹਦਾ ਸੁਭਾਅ ਇਦਾਂ ਦਾ ਵਾ।
ਕਿਰਾਇਆ ਮੈਂ ਤੇ ਕਿਹਾ ਤੇ ਫਿਰ ਮਸੀ ਚੁੱਪ ਕਰਾਈ, ਫਿਰ ਕਿਤੇ ਚੁੱਪ ਹੋਏ।
ਹੂੰ ਤਾਈਓ ਨਹੀਂ ਫਿਰ ਕੂੰ ਡਈ ਹਨਾ।
ਪਤਾ ਨਹੀਂ ਕਿੱਥੇ ਗਈ ਆ, ਘਰੇ ਤਾਂ ਹੈ ਨਹੀਂ ਆ, ਦੱਸ ਕੇ ਤੇ ਕਿਹੜਾ ਜਾਂਦੀ ਆ, ਨਾ ਸਾਨੂੰ ਦੱਸਣਾ ਨਾ ਜੋਬਨ ਵੀਰੇ ਨੂੰ ਦੱਸਣਾ।
ਆਪਣੀ ਮਰਜ਼ੀ ਦੀ ਮਾਲਕ ਵਾ ਜਿੱਦਣ ਉਹਨੇ
ਆਹ ਜਦੋਂ ਦਿਲ ਕਰੇ, ਜਦੋਂ ਸਾਡੇ ਵਰਗੇ ਕਿਤੇ ਏਦਾਂ ਚੱਲ ਜਾਏ ਤੇ ਫਿਰ ਛੱਤੀ ਛੱਤੀ ਗੱਲਾਂ ਕਰਦੀ ਆ।
ਆਪੇ ਆ ਜਾਣਾ ਫਿਰ ਤੁਰ ਕੇ, ਇੱਥੇ ਕਿਤੇ ਬੈਠੀ ਹੋਣੀ ਗਵਾਂਢੀਆਂ ਦੇ, ਇੱਧਰ ਨਾ ਹੋਊਗੀ ਤੇ ਇਸ ਪਾਸੇ ਹੋਊਗੀ ਹੁਣ ਮਹੱਲੇ ਵੱਲ ਕਿਤੇ ਨਾ ਕਿਤੇ।
ਆਹ
ਨਹੀਂ ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਆਪਣੀ ਮਾਸੀ ਨੂੰ ਕਹਿ ਵੀ ਦਵਿੰਦਰ ਨੂੰ ਹੁਣ ਘਲਾ ਦੇ, ਫੇਰ ਜੋ ਘਰ 'ਚ ਲੜਾਈ ਪਊਗੀ, ਤੈਨੂੰ ਪਤਾ ਵਾ ਗੁਰਪਿੰਦਰ ਦੇ ਸੁਭਾਅ ਦਾ, ਫੇਰ ਲੜੂਗਾ।
ਉਹ ਤਾਂ ਮੈਂ ਸੋਚਣ ਡਈ ਤੇ ਮੈਂ ਲਾ ਹੀ ਲੈਣੀ ਫੋਨ।
ਆ ਫੋਨ ਲਾ ਮਾਸੀ ਆਪਣੀ ਨੂੰ।
ਮੈਂ ਤਾਂ ਉਦਣ ਵੀ ਕਿਹਾ ਸੀ, ਮੇਰਾ ਫਿਰ ਜ਼ਿਆਦਾ ਵੀ ਨਹੀਂ ਕਹਿਣ ਨੂੰ ਜੀ ਕੀਤਾ, ਮੈਂ ਕਿਹਾ ਕਹਿਣਾ ਜੇ ਆ ਹੀ ਗਈ ਆ ਤੇ ਪਿੱਛੇ ਹੀ ਪੈ ਗਏ।
ਮੰਮੀ, ਦੀਦੀ ਵਿਚਾਰੀ ਤਾਈ ਦੇ ਭੱਜ ਭੱਜ ਕੇ ਕੰਮ ਕਰਦੀ, ਕਿੰਨੀ ਚੰਗੀ ਆ, ਤੇ ਤਾਈ ਨੂੰ ਬੋਲਣ ਦਾ ਮਾਸਾ ਨਹੀਂ ਪਤਾ ਕਿੱਦਾਂ ਬੋਲਣਾ ਕਿੱਦਾਂ ਨਹੀਂ।
ਕੀ ਕਰਨਾ ਫਿਰ ਹੁਣ, ਤਾਈ ਦਾ ਤੇ ਇਦਾਂ ਦਾ ਹੀ ਦਿਮਾਗ ਵਾ। ਫੋਨ ਵੇਖ ਕਿਹਦਾ ਆਇਆ ਵਾ।
ਹੁਣ ਆਉਣ ਡਿਆ ਮੈਂ
ਤਾਈ ਨੇ ਤੇ ਹੁਣ ਖਾ ਹੀ ਲਿਆ ਸਾਨੂੰ, ਅਸੀਂ ਕੀ ਕਰੀਏ ਦੱਸ।
ਭਾਬੀ ਜੀ ਦਾ ਆਉਣ ਡਿਆ।
ਹੈਲੋ,
ਮਾਸੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ ਪ੍ਰੀਤ, ਕੀ ਹਾਲ ਵਾ?
ਠੀਕ ਠਾਕ, ਤੁਸੀਂ ਸੁਣਾਓ, ਸਿਹਤਾਂ ਠੀਕ ਆ?
ਹਾਂ ਠੀਕ ਆ ਠੀਕ ਆ, ਹੋਰ ਸੁਣਾਓ,
ਤੇ ਵਧੀਆ ਵਧੀਆ, ਕੀ ਕਰਦੀਆਂ?
ਭੈਣ ਠੀਕ ਆ?
ਹਾਂਜੀ, ਭੈਣ ਵੀ ਠੀਕ ਵਾ।
ਅੱਛਾ,
ਕੀ ਕਹਿੰਦੀ ਦਵਿੰਦਰ?
ਕੁਛ ਨੀ, ਬਸ ਇਹੀ ਕੰਮ ਧੰਦਾ ਡਈਆਂ ਕਰਨ।
ਅੱਛਾ, ਮੈਂ ਕਿਹਾ ਮੈਂ ਉਦੋਂ ਲੈਣ ਆਈ ਸੀ ਤੇ ਤੁਸੀਂ ਕਹਿ ਦਿੱਤਾ ਵੀ ਅਜੇ ਥੋੜੇ ਦਿਨ ਰੁਕ ਜਾਓ, ਤੇ ਮੇਰਾ ਜੀਅ ਨੀ ਕੀਤਾ ਮੁੜ ਕੇ ਕਹਿਣ ਨੂੰ। ਤੇ ਭਣੇਵੇਂ ਤੁਹਾਡੇ ਦਾ ਸੁਭਾਅ ਥੋੜਾ ਜਿਹਾ ਕਾਹਲਾ ਵਾ, ਮੇਰੇ ਨਾਲ ਨਾਰਾਜ਼ ਹੋਣ ਡਏ ਸੀ। ਕਹਿੰਦੇ ਸਮਿਆਂ ਤੋਂ ਡਰ ਲੱਗਦਾ ਵਾ, ਤੂੰ ਗਈ ਸੀ ਤੇ ਲੈ ਕੇ ਨੀ ਆਈ, ਘੁੰਮ ਫਿਰ ਕੇ ਆ ਗਈ ਵਾਂ। ਤੇ ਮੈਂ ਕੋਈ ਨੀ, ਮੈਂ ਮਾਸੀ ਨਾਲ ਗੱਲ ਕਰੂੰਗੀ।
ਚੱਲ ਪ੍ਰੀਤ ਕੀ ਕਰਨਾ, ਇੰਨਾ ਬੜਾ ਢਾਡਾ ਵਾ ਵੀ ਚੱਲ ਮੇਰੇ ਦਸ ਪੰਦਰਾਂ ਦਿਨ ਕਢਾ ਤੇ, ਹੁਣ ਮੇਰੀ ਸਿਹਤ ਠੀਕ ਵਾ ਤੇ ਚੱਲ ਕੋਈ ਨੀ, ਜੇ ਤੁਸੀਂ ਕਹਿੰਦੇ ਹੀ ਬਹੁਤਾ ਤੇ ਮੈਂ ਸਵੇਰੇ ਸਵੇਰੇ ਛੱਡ ਜੂੰਗੀ, ਕੀ ਕਰਨਾ ਫਿਰ ਮੈਂ।
ਚੱਲ ਜੇ ਛੱਡ ਹੀ ਜਾਓ ਤੇ ਫਿਰ ਤੇ ਚੰਗਾ ਹੁੰਦਾ। ਤੇ ਮੈਂ ਇਹਨਾਂ ਨੂੰ ਵੀ ਕਿਹਾ ਸੀ ਵੀ ਚੱਲ ਆਪ ਲੈ ਆਓ ਜਾ ਕੇ, ਤੇ ਪਰ ਚੱਲ ਜੇ ਤੁਸੀਂ ਆ ਜਾਓਗੇ ਤੇ ਮੰਮੀ ਦਾ ਤੁਹਾਡੇ ਵਿੱਚ ਨਾ ਧਿਆਨ ਜਿਹਾ ਵਾ, ਜੇ ਤੁਸੀਂ ਆ ਜਾਓਗੇ ਤੇ ਮੰਮੀ ਵੀ ਮਿਲ ਲੈਣਗੇ।
ਹੂੰ ਅੱਛਾ ਹੂੰ ਆਹੋ, ਤੇ ਮੰਮੀ ਨੂੰ ਨਾ ਤੁਸੀਂ ਘਲਾਇਓ ਚੰਗਾ, ਮੈਂ ਹੀ ਆਣ ਕੇ ਮਿਲ ਕੇ ਜਾਵਾਂ।
ਚੱਲ ਫਿਰ ਠੰਡੇ ਠੰਡੇ ਆਇਓ ਸਵੇਰੇ, ਧੁੱਪ ਨਾ ਚੜਾਇਓ।
ਕੋਈ ਹਾਂ ਕੋਈ ਨੀ, ਠੰਡੇ ਹੀ ਆਵਾਂਗੇ।
ਸੋਨੀਆ ਠੀਕ ਆ, ਜਾਂਦੀ ਆ? ਪੇਪਰ ਹੋ ਗਏ ਉਹਦੇ ਕਿ ਨਹੀਂ ਅਜੇ?
ਨਹੀਂ, ਪੇਪਰ ਰਹਿੰਦਾ ਇੱਕ ਅੱਧਾ ਜੇ ਰਹਿੰਦਾ ਵਾ।
ਠੀਕ ਆ,
ਹਾਂ
ਚੱਲ ਠੀਕ ਫਿਰ ਮੈਂ ਉਡੀਕੂੰਗੀ ਸਵੇਰੇ।
ਚ ਚੰਗਾ ਚੰਗਾ ਚੰਗਾ।
ਚੰਗਾ।
ਸੋਨੀਆ, ਦੀਦੀ ਆਪਣੀ ਨੂੰ ਆਵਾਜ਼ ਮਾਰ।
ਹਾਂਜੀ।
ਲਓ, ਮੰਨ ਗਏ ਮਾਸੀ।
ਚਲੋ ਬਹੁਤ ਵਧੀਆ ਹੋ ਗਿਆ।
ਕਹਿੰਦੇ ਵੀ ਮੈਂ ਆਪ ਹੀ ਛੱਡ ਜੂ ਸਵੇਰੇ ਠੰਡੇ ਠੰਡੇ।
ਆਹ ਤੇ ਬਹੁਤੀ ਸੋਹਣੀ ਗੱਲ ਕੀਤੀ, ਨਾਲ ਲੈ ਕੇ ਆਊਗੀ।
ਮੈਂ ਹੀ ਕਿਹਾ ਸੀ, ਮੈਂ ਕਿਹਾ ਚੱਲ ਮੰਮੀ ਵੀ ਮਿਲ ਲੈਣਗੇ ਨਾਲੇ।
ਹਾਂ, ਫਿਰ ਗੁਰਪਿੰਦਰ ਨੇ ਇਹਨੇ ਗਰਮ ਵੀ ਨਹੀਂ ਹੋਣਾ।
ਆਹੋ, ਨਾਲੇ ਉਹਨਾਂ ਇਹੋ ਜਿਹੀ ਗਰਮੀ 'ਚ ਜਾਣ ਤੋਂ ਵੀ ਖਿਜਣਾ ਸੀ, ਚੱਲ ਮਾਸੀ ਜੀ ਛੱਡ ਜਾਣਗੇ ਤੇ ਵਧੀਆ ਵਾ।
ਹਾਂ ਹਾਂ, ਸਿਆਣੀ ਆ ਮਾਸੀ, ਕੋਈ ਨਹੀਂ।
ਕਹਿੰਦੇ ਨਾਲੇ ਨਾਲ ਹੁਣ ਮੇਰੀ ਸਿਹਤ ਵੀ ਥੋੜੀ ਠੀਕ ਵਾ।
ਠੀਕ ਆ।
ਦੀਦੀ, ਮੰਮੀ ਬੁਲਾਉਂਦੇ,
ਹਾਂਜੀ, ਆ ਗਈ ਆ ਗਈ ਬਸ ਮੈਂ।
ਆ ਜਾਓ।
ਹਾਂਜੀ ਮਾਸੀ ਜੀ,
ਨਿਬੜਿਆ ਨੀ ਕੰਮ ਅਜੇ?
ਬਸ ਨਿਬੜ ਗਿਆ ਵਾ। ਇੱਕ ਤੇ ਗਰਮੀ ਬੜੀ ਬਾਹਰ ਤੇ।
ਫੋਨ ਆਇਆ ਸੀ ਪਿੰਡੋਂ।
ਪਿੰਡੋਂ ਫੋਨ ਆਇਆ, ਕੀ ਕਹਿੰਦੇ ਆ?
ਹੂੰ, ਕਹਿਣਾ ਕੀ ਸੀ, ਉਹੋ ਹੀ ਜਿਹੜਾ ਪਿੰਦਰ ਸੋਹ ਦੇ ਸੁਭਾਅ ਦਾ ਤੇ ਤੈਨੂੰ ਪਤਾ ਹੀ ਆ, ਤੇ ਕਾਹਲਾ ਪੈ ਜਾਂਦਾ ਵਾ। ਉਦਣ ਪ੍ਰੀਤ ਨੂੰ ਆਂਦਾ ਵੀ ਗਈ ਸੀ ਤੇ ਲੈ ਕੇ ਨਹੀਂ ਆਈ। ਤੇ ਹੁਣ ਚੱਲ ਮੈਂ ਕੀ ਕਹਿਣਾ ਸੀ, ਮੈਂ ਕਿਹਾ ਵੀ ਚੱਲ ਦਸ ਪੰਦਰਾਂ ਦਿਨ ਮੇਰੇ ਕਢਾਤੇ ਆ ਤੇ ਚੱਲ ਕੋਈ ਨਹੀਂ। ਤੇ ਹੁਣ ਮੈਂ ਕਿਹਾ ਵੀ ਤੈਨੂੰ ਮੈਂ ਸਵੇਰੇ ਫਿਰ ਛੱਡ ਆਉਂਗੀ।
ਨਹੀਂ ਨਹੀਂ, ਛੱਡਣ ਦੀ ਗੱਲ ਨਹੀਂ ਆ, ਭਾਬੀ ਜੀ ਤੇ ਉਦਾਂ ਬਥੇਰਾ ਕੰਮ ਕਰ ਲੈਂਦੇ ਆ, ਉਹਨਾਂ ਨੂੰ ਨੀ ਕੋਈ ਦਿੱਕਤ। ਉਹ ਵੀਰ ਜੀ ਉਵੇਂ ਕਾਲੇ ਪੈ ਜਾਂਦੇ, ਆਂਦੇ ਹੋਣੇ ਆ ਵੀ ਲੈ ਦਵਿੰਦਰ ਨੂੰ।
ਤੇ ਫਿਰ ਹੁਣ ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ, ਕਾਹਲਾ ਤੇ ਮਿੰਟੋ ਮਿੰਟ ਪੈ ਜਾਂਦਾ।
ਮੰਮੀ ਨਾਲ ਆਈ ਗੱਲ? ਮੰਮੀ ਨਾਲ ਕਰਨੀ ਤੁਸੀਂ?
ਮੰਮੀ ਨਾਲ ਹੁਣ ਉਹਨੇ ਮੇਰੀ ਕਰਾਈ ਨਹੀਂ ਗੱਲ, ਤੇ ਉਹਨੇ ਸਲਾਹ ਹੋਊ ਤੇ ਫੇਰ ਹੀ ਆ ਨਾ।
ਲੈ ਕੀ ਪੰਜ ਦਿਨ ਹੋਰ ਰਹਿ ਲੈਂਦੀ, ਮੇਰਾ ਜੀ ਜਿਹਾ ਲੱਗਾ ਸੀ ਉਰੇ।
ਤੇ ਸਾਡਾ ਤੇਰੇ ਨਾਲੋਂ ਵੀ ਜ਼ਿਆਦਾ ਲੱਗਾ ਸੀ ਤੇਰੇ ਨਾਲ।
ਤੇ ਫਿਰ ਤੁਸੀਂ ਗੱਲ ਕਰ ਕਰ ਲਓ ਫੋਨ ਤੇ ਗੱਲ, ਭਾਬੀ ਜੀ ਨਾਲ ਕਰ ਲਓ ਵੀ ਕੋਈ ਨਹੀਂ ਛੱਡ ਜਾਨੀ ਮੈਂ ਦੋ ਦਿਨ ਠਹਿਰ ਕੇ ਆਉਣਾ। ਕੀਤੀ ਨੀ ਤੁਸੀਂ?
ਕੀਤੀ ਤੇ ਨਹੀਂ ਉਹ, ਤੇ ਜੇ ਤੂੰ ਕਵੇਂਗੀ ਤੇ ਫਿਰ ਮੈਂ ਕਰ ਲੂੰਗੀ, ਤੇ ਨਹੀਂ ਤੇ ਵੇਖ ਲੈ ਫਿਰ ਗਾਂਹ ਵੀ ਲੋੜ ਹੁੰਦੀ ਆ ਤੇ ਆਖਣਾ ਤੂੰ ਤੇ ਇੱਕੋ ਵਾਰੀ ਲ- ਬਹਿਲ ਕੇ ਬਹਿ ਗਈ ਉਹਨੂੰ। ਹੈਂ,
ਚਲੋ ਠੀਕ।
ਕੁੜੀ ਦਾ ਜੀ ਲੱਗਾ ਈ ਓ। ਚੱਲ ਕੀ ਕਰਨਾ ਫਿਰ, ਘਰਾਂ ਵਾਲੇ ਘਰੇ ਜਾਣਾ ਵਾ।
ਕਿੱਡਾ ਸੋਹਣਾ ਮੇਰਾ ਜੀ ਲੱਗਾ ਸੀ ਉਰੇ। ਆ ਵੀਰ ਜੀ ਨੂੰ ਵੀ ਪਤਾ ਨਹੀਂ ਕੀ ਗੱਲ ਆ, ਇਹਨਾਂ ਨੇ ਆਪਣੇ ਸੁਭਾਅ ਨੂੰ ਬਦਲਣਾ ਹੀ ਨਹੀਂ ਆ। ਜੇ ਮੈਂ ਘਰ ਹੁੰਨੀ ਆ ਤੇ ਕਹਿ ਦਿੰਦੇ ਆ ਅੰਦਰੋਂ ਨੀ ਨਿਕਲਦੀ, ਤੇ ਜੇ ਮੈਂ ਹੁਣ ਘੁੰਮਣ ਫਿਰਨ ਆਈ ਆ ਮਾਸੀ ਜੀ ਕੋ ਤੇ ਹੁਣ ਫੋਨ ਤੇ ਫੋਨ ਲਾਈ ਜਾਂਦੇ ਆ ਜਾ ਆ ਜਾ।
ਦਵਿੰਦਰ, ਕੀ ਗੱਲ ਆ? ਚੁੱਪ ਜੀ ਬੈਠੀ।
ਉਹ ਚੁੱਪ ਚਾਪ ਕੀ ਬਹਿਣਾ ਵਾ, ਤੁਹਾਨੂੰ ਪਤਾ ਵੀਰ ਜੀ ਦੇ ਸੁਭਾਅ ਦਾ। ਉਹ ਭਾਬੀ ਜੀ ਤੇ ਚੱਲ ਆਏ ਸੀ ਤੇ ਉਹਨਾਂ ਨਹੀਂ ਖੜਿਆ। ਜਦੋਂ ਭਾਬੀ ਜੀ ਉੱਥੇ ਗਏ ਆ ਤੇ ਉਹਨਾਂ ਨੂੰ ਬੋਲੇ ਹੋਣੇ ਆ ਵੀ ਤੂੰ ਲੈ ਕੇ ਕਿਉਂ ਨਹੀਂ ਆਈ। ਹੁਣ ਫੋਨ ਆਇਆ ਵਾ ਤੇ ਉਹ ਸਗੋਂ ਕਹਿਣ ਡਏ ਸੀ ਵੀ ਦਵਿੰਦਰ ਨੂੰ ਛੱਡ ਕੇ ਜਾਓ, ਤੇ ਮੇਰਾ ਤੁਹਾਨੂੰ ਪਤਾ ਜਾਣ ਨੂੰ ਜੀ ਨਹੀਂ ਰਿਹਾ ਕਰਨ।
ਮੇਰੀ ਮੇਰੀ ਗੱਲ ਸੁਣ, ਤੇਰੇ ਭਲੇਖੇ ਸਾਡਾ ਵੀ ਜੀ ਲੱਗਾ ਇੱਥੇ, ਠੀਕ? ਉਹਨੂੰ ਕਹਿ ਹੋਰ ਚਾਰ ਦਿਨ ਰਹਿ ਦਿੰਦੇ ਆ।
ਵੀਰ ਤਾਂ ਨਹੀਂ, ਉਹਨਾਂ ਕਿੱਥੇ ਮੰਨਣਾ ਵਾ, ਹੁਣ ਜਾਣਾ ਪੈਣਾ ਵਾ। ਮਾਸੀ ਕਹਿੰਦੇ ਹੁਣ ਕੱਲ ਨੂੰ ਛੱਡ ਆਉਂਦੇ ਆ।
ਐਵੇਂ ਛੱਡ ਆਉਂਦੇ ਆ। ਤੂੰ ਕਹਿ ਦੇ ਦੋ ਚਾਰ ਦਿਨ ਹੋਰ ਰਹਿਣਾ।
ਲੈ ਜੋਬਨ, ਮੈਂ ਤੇ ਕਹਿਣ ਡਈ ਆ ਵੀ ਮੈਂ ਹਮੇਸ਼ਾ ਵਾਸਤੇ ਇੱਥੇ ਰਵਾਂ, ਹੁਣ ਕੀ ਕਰਾਂ ਮੇਰਾ ਤੇ।
ਤੇ ਫਿਰ ਜੇ ਜਿਹੜੀ ਤੈਨੂੰ ਮੈਂ ਗੱਲ ਕਹੀ ਆ,
ਮੈਂ ਨਹੀਂ ਗੱਲ ਕਰਨੀ ਘਰਦਿਆਂ ਨਾਲ, ਤੁਸੀਂ ਕਰੋ। ਉਹ ਮੇਰੇ ਘਰਦਿਆਂ ਤੇ ਕਰਨਾ ਹੀ ਆ ਰਿਸ਼ਤਾ, ਉਹ ਤੇ ਕਾਹਲੇ ਪਏ ਆ। ਤੁਸੀਂ ਆਪਣੀ ਮੰਮੀ ਨਾਲ ਕਰੋ, ਆਪਣੀ ਮਾਸੀ ਨਾਲ ਕਰਿਓ ਗੱਲ, ਭਲਾ ਕੀ ਕਹਿੰਦੇ ਆ, ਤੇ ਫਿਰ ਮੈਨੂੰ ਫੋਨ ਕਰਕੇ ਦੱਸਿਓ ਜ਼ਰੂਰ।
ਤੂੰ ਖੁਸ਼ ਆ?
ਮੈਂ ਤੇ ਹੁ- ਹੁਣ ਕਾਹਦਾ ਖੁਸ਼ ਹੋਣ ਤੇ ਚੱਲ ਜਾਣਾ, ਉਦਾਂ ਤੇ ਉਰੇ ਬੜੀ ਖੁਸ਼ ਹਾਂ, ਚਲੋ ਜੀ ਲੱਗਾ।
ਨਹੀਂ, ਰਿਸ਼ਤੇ ਨੂੰ ਖੁਸ਼ ਆ ਤੂੰ?
ਹਾਂ, ਰਿਸ਼ਤੇ ਤੇ ਮੈਂ ਖੁਸ਼ ਹਾਂ, ਗੱਲ ਤੇ ਬਣੇ।
ਕੋਈ ਨਹੀਂ, ਮੈਂ ਗੱਲ ਕਰ ਲੈਣਾ, ਠੀਕ ਆ?
ਆਹੋ। ਤੇ
ਜੇ ਕਹਿੰਦੇ ਤੇ ਚੱਲ ਜਾ, ਦੋ ਦਿਨ ਰਹਿ ਆ।
ਮੇ ਮੇਰੀ ਗੱਲ ਸੁਣੋ, ਫੋਨ ਕਰੀ ਜਾਇਓ ਤੁਸੀਂ ਵੀ।
ਫੋਨ ਮੈਂ ਕਰੂੰਗਾ, ਨੰਬਰ ਦਿੱਤਾ ਨਾ ਮੈਨੂੰ।
ਆਹੋ।
ਹਾਂ।
ਕੀ ਕਰੀਏ, ਉਦਾਂ ਤੇ ਬੜੀ ਰੌਣਕ ਸੀ ਉਰੇ ਤੇ ਹੁਣ।
ਉਹ ਸਾਡਾ ਵੀ ਜੀਅ ਲੱਗਾ ਸੀ।
ਉਹ ਮੰਮੀ ਨੇ ਵੀ ਨਹੀਂ ਕੋ ਆਖਿਆ ਹੋਣਾ, ਮੈਨੂੰ ਪੱਕਾ ਪਤਾ ਵਾ, ਤੇ ਨਾ ਭਾਬੀ ਜੀ ਆਖਿਆ, ਵੀਰ ਜੀ ਕਾਹਲੇ ਪੈ ਜਾਂਦੇ ਆ। ਤੇ ਜੇ ਮੈਂ ਉੱਥੇ ਘਰੇ ਅੰਦਰ ਰਵਾਂ, ਕੁੜੀ ਬਾਹਰ ਨਹੀਂ ਨਿਕਲਦੀ, ਇਹਨੂੰ ਬਾਹਰ ਕੱਢਿਆ ਕਰੋ। ਜੇ ਹੁਣ ਚਾਰ ਦਿਨ ਰਹਿਣ ਆਈ ਹਾਂ ਤੇ ਰਹਿਣ ਦਿੰਦੇ ਆ ਨਾ, ਨਾਲੇ ਮਾਸੀ ਜੀ ਹਲੇ ਸਿਹਤ ਠੀਕ ਨਹੀਂ ਆ।
ਉਹਦਾ ਸੁਭਾਅ ਹੀ ਉਦਾਂ ਦਾ ਵਾ, ਵੀਰ ਜੀ ਦਾ ਸੁਭਾਅ ਹੀ ਉਦਾਂ ਦਾ, ਮੈਨੂੰ ਪਤਾ ਨਾ, ਮੈਂ ਜਾਣਦਾ।
ਲੈ, ਸਤਿ ਸ੍ਰੀ ਅਕਾਲ। ਚੰਗੀ ਤੇ ਜੀ ਲਾ ਕੇ ਬਹਿ ਗਈ ਕਿੱਦਾਂ? ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਠੀਕ ਠਾਕ। ਮੰਮੀ ਸਵੇਰੇ ਜੇ ਯਾਦ ਕਰਨ ਡੇ ਤੇ ਮੈਂ ਤੁਹਾਨੂੰ ਕਿਹਾ ਵੀ ਸੀ ਠੰਡੇ ਠੰਡੇ ਆਇਓ, ਧੁੱਪ ਚੜਾ ਲਈ ਫੇਰ।
ਫੇਰ ਵੀ ਤੈਨੂੰ ਪਤਾ ਟਾਈਮ ਹੋ ਜਾਂਦਾ ਵਾ।
ਚੱਲ ਆਜੋ, ਧੁੱਪ ਤੇ ਸਵਾਸਤੇ ਚੜ ਜਾਂਦੀ ਆ।
ਉਹ ਤਾਂ ਭੈਣਾ ਕੀ ਡਈ ਕਰਨੀ।
ਲੈ, ਸਤਿ ਸ਼੍ਰੀ ਅਕਾਲ ਜੀ ਮੇਰੀ ਧੀ।
ਮੰਮੀ ਸਤਿ ਸ਼੍ਰੀ ਅਕਾਲ। ਹਾਂਜੀ।
ਹਾਂ ਜੀ,
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੈ?
ਮੰਮੀ
ਠੀਕ ਠਾਕ ਜੀ?
ਹਾਂ, ਠੀਕ ਹੈ ਪੁੱਤ।
ਅੰਦਰ ਹੀ ਆਜੋ, ਗਰਮੀ ਬੜੀ ਆ।
ਆਜੋ ਭੈਣ ਅੰਦਰ ਹੀ।
ਤੂੰ ਇਹ ਦੱਸ ਪਹਿਲਾਂ ਦਵਿੰਦਰ ਵੀ ਏਡਾ ਜੀ ਲਾ ਕੇ ਉੱਥੇ ਬਹਿ ਗਈ ਹਾਂ।
ਲੈ ਮੰਮੀ, ਜੇ ਮੈਂ ਇੱਥੇ ਰਹਿਨੀ ਤੇ ਤੁਸੀਂ ਕਹਿੰਦੇ ਅੰਦਰੋਂ ਨੀ ਨਿਕਲਦੀ, ਤੇ ਜੇ ਮੈਂ ਉੱਥੇ ਚੱਲ ਗਈ ਤੇ ਤੁਹਾਡਾ ਜੀ ਨਹੀਂ ਲੱਗਦਾ।
ਪੁੱਤ ਤੇਰਾ ਵੀਰ ਤੂੰ ਬੇ ਤੋੜ ਤੋੜ ਖਾਂਦਾ ਸੀ ਮੇਰੇ ਰੋਜ਼, ਆਂਦਾ ਕੁੜੀ ਨੂੰ ਲੈ ਕੇ ਆਓ, ਕੁੜੀ ਨੂੰ ਲੈ ਕੇ ਆਓ।
ਆ ਵੀਰ ਦਾ ਤੇ ਸੁਭਾਅ ਹੀ ਏਦਾਂ ਦਾ ਹੋ ਗਿਆ ਵਾ।
ਆਹੋ, ਤੇ ਫਿਰ ਮੰਨ ਕਹਿਣਾ ਮੰਨਣਾ ਪੈਂਦਾ ਵਾ, ਤੈਨੂੰ ਪਤਾ ਇਹ ਸੁਭਾਅ ਦਾ।
ਉਹਦਾ ਓਦਾਂ ਹੀ ਨੀ ਦਿਲ ਲੱਗਦਾ, ਓਦਾਂ ਹੀ ਬੜਾ ਪਿਆਰ ਤੇਰੇ ਨਾਲ, ਉਂਝ ਹੀ ਨੀ ਜੀ ਲੱਗਦਾ।
ਆਹ,
ਨਹੀਂ ਭਾਬੀ ਜੀ, ਮੰਮੀ ਹਲ ਵੇਖ ਕਿੱਡੀ ਛੇਤੀ ਕਹਿਤਾ ਜੀ ਲਾ ਕੇ ਬਹਿ ਗਈ। ਜਦੋਂ ਨਿੱਕੀ ਹੁੰਦੀ ਦੋ ਦੋ ਮਹੀਨੇ ਘਰ ਛੱਡਦੀ ਸੀ ਮੈਨੂੰ ਮਾਸੀ ਕੋਲ, ਇੰਨਾ ਚਿਰ ਰਹਿੰਦੀ ਹੁੰਦੀ ਸੀ, ਉਦੋਂ ਜੀ ਲੱਗ ਜਾਂਦਾ ਸੀ।
ਉਦੋਂ ਤੂੰ ਨਿੱਕੀ ਸਾਂ, ਉਦੋਂ ਤੂੰ ਨਿਆਣੀ ਸਾਂ, ਹੁਣ ਤੂੰ ਜਵਾਨ ਹੋਈ ਆ। ਹੁਣ ਨੀ ਧੀਆਂ ਨੂੰ, ਜਵਾਨ ਧੀ ਨੂੰ ਨੀ ਵਾਂਢੇ ਘੱਲਣਾ ਚਾਹੀਦਾ।
ਲੈ
ਚੱਲ ਭੈਣ ਕੋਈ ਨੀ, ਕੀ ਆਂਦੇ ਹੁੰਦੇ
ਆਹ
ਚਲੋ ਕੋਈ ਗੱਲ ਨੀ।
ਵੀ ਜੇ ਜੇ ਕਿਸੇ ਦਾ ਹੋਇਆ ਤੇ ਕੋਈ ਚੱਲ ਗਿਆ।
ਹਾਂ, ਚੱਲ ਗਿਆ, ਇੰਨੀ ਉਮਰ ਹੁੰਦੀ ਆ ਨਿਆਣਿਆਂ ਦੀ। ਹੋਰ ਗੋਬਿੰਦਪਾਲ, ਤੂੰ ਸੁਣਾ ਆਪਣੀ ਸਿਹਤ ਦਾ।
ਭੈਣ ਸਿਹਤ ਤੇ ਅੱਗੇ ਨਾਲੋਂ ਠੀਕ ਵਾ, ਇੰਨਾ ਹੀ ਬੜਾ ਢਾਡਾ ਵੀ ਚੱਲ ਕੁੜੀ ਤੁਸੀਂ ਘੱਲਤੀ ਸੀ ਮੇਰੇ ਨਾਲ ਤੇ ਦਸ ਪੰਦਰਾਂ ਦਿਨ ਕਰਾਤੇ, ਤੇ ਤੈਨੂੰ ਪਤਾ ਹੀ ਹੈ ਵੱਡੀ ਤੇ ਜਿੱਦਾਂ ਪ੍ਰਿਸ਼ਤਾ ਕਰਦੀ ਆ।
ਹਾਂ, ਚਲੋ ਕੋਈ ਨਹੀਂ, ਦਸ ਦਿਨ ਹੋਰ ਰਹਿਣ ਦਿੰਦੇ। ਤੈਨੂੰ ਪਤਾ ਅੱਗੇ ਵੀ ਤੈਨੂੰ ਗੱਲ ਕੀਤੀ ਮੈਂ ਵੀ ਵੀਰ ਦਾ ਸੁਭਾਅ ਉਹੋ ਜਿਹਾ ਵਾ। ਹਾਂ ਹਾਂ ਹਾਂ, ਤੇ
ਅਸਲ ਵਿੱਚ ਨਾ ਮਾਸੀ ਜੀ ਸਮਿਆਂ ਤੋਂ ਡਰਦੇ ਹੋ ਵੀ ਡਰ ਜਿਹਾ ਆਉਂਦਾ, ਹੋਰ ਗੱਲ ਨੀ। ਕਿਹੜੀ ਕਥਾਰੇ ਗਈ ਸੀ, ਮਾਸੀ ਕੋ ਗਈ ਸੀ।
ਨਾਲੇ ਮੰਮੀ ਮਾਸੀ ਕੋ ਵਿਚਾਰੀ ਕੋ ਵਿਚਾਰੀ ਕੋ ਕਿਹੜਾ ਹਜੇ ਕੰਮ ਹੁੰਦਾ ਚੰਗੀ ਤਰ੍ਹਾਂ, ਸਾਰਾ ਮੈਂ ਹੀ ਲਈ ਫਿਰਦੀ ਹਾਂ।
ਇਹਨੂੰ ਪਤਾ ਵਾ ਕਿ ਮੈਂ ਤੇ
ਸੋ ਸੋਨੀਆ ਦਾ ਕੱਲ ਨੂੰ ਪੇਪਰ ਆ, ਪੜ੍ਹਾਈ ਵੀ ਜ਼ਰੂਰੀ ਆ।
ਤੇ ਕਿੱਦਾਂ ਸੋਨੀਆ ਦਾ ਹੁਣ?
ਠੀਕ ਵਾ ਸੋਨੀ ਇਹੋ ਹੀ ਆ ਵੀ ਚੱਲ ਹੁਣ ਉਹਨੂੰ ਆਖੀ ਦੇ ਤੇ ਕੰਮ ਹੀ ਨਹੀਂ ਉਹਨੂੰ ਕਰਨ ਦਿੰਦੀ, ਆਪ ਹੀ ਵਿਚਾਰੀ ਸਾਰੇ ਕੰਮ ਕਰਦੀ ਆ।
ਹਾਂ,
ਤੇ
ਤੇ ਦਵਾਈ ਦਾ ਦੱਸੋ ਕਿੱਦਾਂ ਵੀ ਬੰਦ ਕਰਤੀ ਵੀ ਖਾਂਦੇ ਜੇ?
ਨਹੀਂ, ਦਵਾਈ ਥੋੜ੍ਹੀ ਥੋੜ੍ਹੀ ਖਾਈ ਜਾਣੀ ਆ, ਦਵਾਈ ਚੱਲਦੀ ਆ, ਤੇ ਜੇ ਛੱਡਤੀ ਤੇ ਫਿਰ ਤੈਨੂੰ ਪਤਾ ਵੀ ਫੇਰ ਉਹ ਸਰੀਰ ਉੱਥੇ ਦਾ ਉੱਥੇ ਆ ਜਾਣਾ ਵਾ।
ਚੱਲਦੀ ਹੈ ਜੇ ਤੇ ਦਵਾਈ।
ਹਾਂ।
ਮੈਂ
ਦਵਾਈਆਂ ਨਾਲ ਹੀ ਤੁਰੇ ਫਿਰੀਏ, ਇੰਨਾ ਹੀ ਬੜਾ ਵਾ।
ਮੈਂ ਮੰਮੀ ਦਸ ਕੁ ਦਿਨ ਰਹਿ ਕੇ ਤੇ ਫੇਰ ਮੈਂ ਜਾਣਾ ਵਾ ਮਾਸੀ ਕੋਲ।
ਲੈ ਲੱਗਦਾ ਮਾਸੀ ਨੇ ਤਾਂ ਕੋਈ ਜ਼ਿਆਦਾ ਜੀ ਲਾ ਲਿਆ ਤੇਰਾ।
ਮੰਮੀ ਬੜਾ ਜੀ ਲੱਗਦਾ ਉੱਥੇ। ਉੱਥੇ ਨਾ ਉਹ ਜੂਆ ਅੰਬਾਂ ਦਾ ਬੂਟਾ, ਅੰਬੀਆਂ ਖਾਂਦੇ ਅਸੀਂ ਕੱਟ ਕੱਟ ਕੇ, ਕਿਤੇ ਰੌਣਕ ਲੱਗੀ।
ਅੱਛਾ, ਹੋਰ ਜੋਬਨ ਦੀ ਸੁਣਾ।
ਚੱਲ ਕੋਈ ਗੱਲ ਨਹੀਂ।
ਜੋਬਨ ਵੀ ਠੀਕ ਵਾ।
ਅੱਛਾ।
ਹਾਂ ਠੀਕ ਵਾ, ਚਲੋ ਲਈ ਫਿਰਦਾ ਆਪਣਾ ਅੰਦਰ ਬਾਹਰ ਦਾ।
ਤੁਸੀਂ ਤੁਸੀਂ ਮਨਾ ਲਿਓ ਵੀਰ ਜੀ ਨੂੰ, ਕੋਈ ਨੀ ਦਸ ਦਿਨ ਰਹਿਣਗੇ ਫੇਰ।
ਆਹੋ ਕੋਈ ਨੀ, ਆਪੇ ਮਨਾ ਲੂਗੀ।
ਪੈਰ ਮੈਲੇ ਹੋਏ ਨਹੀਂ ਅਜੇ ਆਣ ਕੇ ਤੇ ਗਾਂਹ ਨੂੰ ਜਾਣ ਦੀਆਂ ਸਲਾਹਾਂ ਫੇਰ ਕਰਨ ਲੱਗ ਪਈ ਆ।
ਇਹ ਪੁੱਤ, ਇਹ ਹੁਣ ਪੜ੍ਹਨ ਲੱਗ ਗਏ ਆ।
ਆਹੋ।
ਹੈਂ?
ਨਾ ਭੈਣ, ਏਦਾਂ ਨਾ ਕਹਿ, ਕੋਈ ਨੀ ਦੱਸ ਵੀ ਕਿੱਥੇ ਸੋਨੀਆ ਦੇ
ਮਾਸੀ ਜੀ ਅਹ ਜੇ ਮੈਂ ਘਰ ਹੁੰਦੀ ਤੇ ਮੈਨੂੰ ਘਰ ਨਹੀਂ ਟਿਕਣ ਦਿੰਦੇ, ਗੁੰਮ ਸੁੰਮ ਰਹਿੰਦੀ ਆ ਕੁੜੀ ਐ। ਜੇ ਜੇ ਮੈਂ ਹੁਣ ਬਾਹਰ ਗਈ ਤਾਂ ਵੀ ਮਾਸੀ ਜੀ ਕੋ, ਮੈਂ ਕਿਹੜੇ ਬਗਾਨੇ ਥਾਂ, ਮਾਸੀਆਂ ਵੀ ਮਾਵਾਂ ਹੀ ਹੁੰਦੀਆਂ ਵਾ।
ਹੁਣ ਤੂੰ ਬੜੀ ਹੁਣ ਬੜੀ ਖੁਸ਼ ਵਾਂ ਮਾਸੀ
ਜੀ ਲੱਗਾ ਵਾ।
ਉਹ ਚੱਲ ਬਾਬਾ ਠੀਕ ਵਾ, ਮੰਨ ਲੈਨੇ ਆ।
ਕੋਲ ਜਾ ਕੇ। ਚੱਲ ਜਾਈ, ਚੱਲ ਜੀ, ਪੁੱਛ ਲਾਂਗੇ।
ਦੱਸਦੀ ਨੀ ਆ, ਕਹਿ ਵੀ ਸੋਨੀਆ ਵੀ ਇੱਕੋ ਜਿੱਡੀਆਂ ਹੈਗੀਆਂ, ਜੀ ਲੱਗਾ ਨਾਲ।
ਹੋਰ ਅਸੀਂ ਕਦੀ ਹਾਂਜੀ ਹਾਂਜੀ ਪੀਜ਼ਾ ਅਸੀਂ ਖਾਧਾ ਸੀ।
ਚੱਲ ਠੀਕ ਆ, ਮਾਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਵਾਂ।
ਹਮ।
ਲੈ, ਅਰੇ ਪੀਜ਼ੇ ਖਾਂਦੀ ਉੱਥੇ ਜਾ ਕੇ।
ਹਾਂ, ਪੀਜ਼ਾ ਲਿਆਂਦਾ ਸੀ ਉਹ।
ਚਲੋ ਕੀ ਕਰਨਾ ਫਿਰ, ਏਦਾਂ ਹੀ ਆ ਕਿ।
ਤੇ ਵੀਰ ਜੀ ਕਿੱਥੇ ਆ?
ਹਾਂ। ਵੀਰ ਜੀ ਇਹ ਬਾਹਰ ਨੂੰ ਗਏ ਜਰੀ ਕਿ ਨਾ, ਇਹ ਢੋਣ ਲੱਗੀ ਆ ਤੇ।
ਅੱਛਾ ਅੱਛਾ।
ਹਾਂ ਹਾਂ।
ਭੈਣ, ਮੁੰਡਾ ਤੇ ਚੰਗਾ ਵਾ ਜੋਬਨ ਤੇ, ਪਰ ਆਪ ਜਿੱਦਾਂ ਵੀ ਤਾਂ ਹੋਈ ਕਰਦੀ ਸੜਦੀ ਨਹੀਂ ਆ, ਤੇ ਮੁੰਡੇ ਦੇ ਨਾਲ ਹੀ ਆ ਟਾਈਮ ਕੱਢੀ ਜਾਈ ਜਾਣ ਡਿਆ ਵਾ ਵੀ ਚੱਲ ਨਿਕਲਦਾ ਜਾਂਦਾ ਵਾ, ਨਹੀਂ ਤੇ ਪੁੱਛ ਲਾ ਭਾਵੇਂ ਕਿਤੇ ਜਿੱਦਾਂ
ਹਾਂ।
ਹਾਏ ਕਰੋ ਗੱਲਾਂ ਬਾਤਾਂ, ਮੈਂ ਕੱਪੜੇ ਚੇਂਜ ਕਰਾਂ।
ਇੰਨੀਆਂ ਕਰਦੀ ਆ।
ਅੱਜ ਚਾਹ ਬਣਾਉਂਦੇ ਜੇ?
ਹਾਂ।
ਮੇਰੀ ਗੱਲ ਸੁਣੋ, ਮਾਸੀ ਜੀ ਨੇ ਨਾ ਦਵਾਈ ਖਾਣੀ ਹੁੰਦੀ ਤੇ ਨਾ ਰੋਟੀ ਖਾ ਕੇ ਨਹੀਂ ਤੁਰੇ।
ਤੇ ਕੋਈ ਗੱਲ ਨਹੀਂ, ਸਬਜ਼ੀ ਬਣੀ ਆਲੂ ਪਨੀਰ ਦੀ, ਆਟਾ ਚੁੱਕਿਆ, ਫੁਲਕੇ ਮੈਂ ਲਾ ਲੈਣੀ, ਦਹੀਂ ਹੈਗਾ ਨਾਲ।
ਅੱਛਾ, ਚਲੋ ਬਣਾ ਲਓ ਫਿਰ।
ਤੂੰ ਖਾਣੀ ਆ?
ਮੈਂ ਵੀ ਖਾ ਲੂੰਗੀ। ਮੇਰੀ ਗੱਲ ਸੁਣੋ, ਫੇਰ ਵੀਰ ਜੀ ਨੇ ਆ ਜਾਣਾ ਵਾ, ਮੈਂ ਫੇਰ ਜਾਣਾ ਜੇ ਦਸ ਕੁ ਦਿਨਾਂ ਬਾਅਦ।
ਦਵਿੰਦਰ, ਕੀ ਗੱਲ ਆ? ਇੰਨੀ ਵਾਰੀ ਤੈਨੂੰ ਮਾਸੀ ਅੱਗੇ ਕਹਿੰਦੀ ਹੁੰਦੀ ਸੀ ਤੇ ਤੂੰ ਉੱਥੇ ਜਾਂਦੀ ਨਹੀਂ, ਤੇ ਜੇ ਐਰਕਾ ਗਈ ਗਈ ਆ ਤੇ ਉੱਥੋਂ ਆਉਣ ਦਾ ਨਾਂ ਨਹੀਂ ਲੈਂਦੀ।
ਨਹੀਂ ਨਹੀਂ, ਮੈਂ ਉਦਾਂ ਹੀ ਕਹਿਣ ਡਈ ਆ ਵੀ ਮੇਰਾ ਸੋਨੀ ਨਾਲ ਬੜਾ ਹੀ ਜੀ ਲੱਗਾ ਸੀ, ਬੜਾ ਹੀ ਕਰਦੀ ਮੇਰੇ ਨਾਲ। ਤੁਹਾਨੂੰ ਪਤਾ ਹੀ ਆ ਕੁੜੀਆਂ ਕੁੜੀਆਂ ਜਦੋਂ ਮਿਲ ਜਾਣ ਮੈਨੂੰ ਬੜਾ ਹੀ ਹੁੰਦਾ ਉਹਦੇ ਨਾਲ।
ਤੇ ਜਦੋਂ ਤੂੰ ਸਾਰਾ ਸਾਰਾ ਦਿਨ ਅੰਦਰ ਪਈ ਰਹਿੰਦੀ ਹਾਂ ਗੁੰਮਸੁੰਮ ਹੋ ਕੇ, ਤੈਨੂੰ ਮੈਂ ਕਿੰਨਾ ਜ਼ੋਰ ਲਾਉਣੀ ਹੁੰਦੀ ਸੀ ਵੀ ਸੋਨੀ ਦਾ ਸੁਭਾਅ ਬੜਾ ਸੋਹਣਾ ਵਾ, ਮਾਸੀ ਕੋ ਥੋੜੇ ਦਿਨ ਚੱਲ ਜਾ ਤੇ ਤੇਰਾ ਮੂਡ ਸੈੱਟ ਹੋ ਜਾਊਗਾ। ਉਦੋਂ ਤੂੰ ਨਾਂ ਨਹੀਂ ਲੈਂਦੀ, ਹੁਣ ਵੇਖ ਲਿਆ ਨਾ ਆਪਣੇ ਅੱਖੀਂ।
ਚਲੋ ਕੋਈ ਗੱਲ ਨਹੀਂ, ਹੁਣ ਮੈਂ ਜਾਣਾ ਜੇ ਫਿਰ ਮੈਂ ਕਹਿ ਦਿੱਤਾ ਹੀ ਚੰਗਾ। ਹੁਣ ਮਨਾਉਣ ਦਾ ਕੰਮ ਵੀਰ ਜੀ ਨੂੰ ਤੁਹਾਡਾ।
ਚੰਗਾ ਬਾਬਾ, ਕੱਪੜੇ ਚੇਂਜ ਕਰ ਲਓ, ਰੋਟੀ ਖਾਓ।
ਹਾਂ ਹਾਂਜੀ ਹਾਂਜੀ।
ਇੰਨਾ ਜੀ ਲਾ ਲਿਆ ਦਵਿੰਦਰ ਨੇ ਉੱਥੇ।